ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ, ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਸ੍ਰੀ ਰਾਮਦਾਸ ਗੁਰੂ ਮਹਾਰਾਜ ਜੀ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ, ਜੋ ਅਸ਼ਟਪਦੀ ਦੇ ਰੂਪ ਵਿੱਚ ਹੈ, ਸਾਨੂੰ ਬਖਸ਼ਿਸ਼ ਕਰ ਰਹੇ ਨੇ ਗੁਰੂ ਰਾਮਦਾਸ ਜੀ ਮਹਾਰਾਜ ਕਿ ਕਿਸ ਤਰ੍ਹਾਂ ਤੇਰੇ ਅੰਦਰ ਵਸਦਾ ਹੋਇਆ ਉਹ ਪਰਿਪੂਰਨ ਪਰਮਾਤਮਾ ਜੋ ਸਭ ਦੇ ਅੰਦਰ ਹੈ, ਵਸ ਰਿਹਾ ਹੈ, ਸਦੀਵੀ ਹੈ। ਹੋਰ ਕੋਈ ਵੀ ਐਸੀ ਵਸਤੂ, ਕੋਈ ਸਾਥ, ਕੋਈ ਸੰਗੀ ਨਹੀਂ ਹੈ ਜੈਸਾ ਉਹ ਪਰਮੇਸ਼ਰ ਹੈ। ਕਿਵੇਂ ਮਿਲ ਸਕਦਾ ਹੈ? ਇਸ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਨੇ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ ਜੀਓ। ਰਾਮਾ ਮੈ ਸਾਧੂ ਚਰਨ ਧੁਵੀਜੈ, ਕਿਲਬਿਖ ਦਹਨ ਹੋਏ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਰਹਾਉ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਪਹਿਲਾ ਹੀ ਬਚਨ ਕੇਂਦਰੀ ਭਾਵ ਹੈ ਸ਼ਬਦ ਦਾ, ਰਹਾਉ ਦੀ ਪੰਕਤੀ ਹੈ। ਕਿਰਪਾ ਕਰ ਐ ਰਮੇ ਹੋਏ ਰਾਮ। ਰਾਮਾ ਜੋ ਰਮਿਆ ਹੋਇਆ, ਸਾਰੇ ਕਿਤੇ ਰਮਿਆ ਹੋਇਆ, ਸਾਡੇ ਅੰਦਰ ਵੀ ਹੈ, ਬਾਹਰ ਵੀ ਹੈ, ਤੁਹਾਡੇ ਵਿੱਚ ਵੀ ਹੈ, ਹਰ ਥਾਂ ਤੇ, ਖੰਡਾਂ ਬ੍ਰਹਮੰਡਾਂ, ਪਾਣੀ, ਆਕਾਸ਼, ਪਤਾਲ, ਕੋਈ ਐਸੀ ਥਾਂ ਹੀ ਨਹੀਂ ਹੈ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੋਈ ਜਗ੍ਹਾ ਹੈ ਹੀ ਨਹੀਂ।
ਉਹ ਰਾਮ ਜੀ ਮੇਰੇ ਤੇ ਕਿਰਪਾ ਕਰ, ਮੈਂ ਸਾਧੂਆਂ ਦੇ ਚਰਨ ਧੋਵਾਂ। ਸਭ ਤੋਂ ਵੱਡੀ ਗੱਲ ਹੈ ਜੇ ਇਹ ਮਿਲ ਜਾਏ ਕਿਸੇ ਨੂੰ ਸੰਤਾਂ ਦਾ, ਇੱਥੇ ਤਾਂ ਚਰਨ ਧੋਣਾ ਸੰਗ ਹੀ ਮਿਲ ਜਾਏ, ਰੰਗ ਹੀ ਮਿਲ ਜਾਏ, ਚਰਨ ਧੋਣਾ ਤਾਂ ਬਹੁਤ ਵੱਡੀ ਗੱਲ ਹੈ। ਕੈਰਵ ਪਾਂਡਵਾਂ ਨੇ ਆਪਣੀ ਫਤਿਹ ਤੋਂ ਬਾਅਦ ਹਸਤਨਾਪੁਰ ਵਿੱਚ ਯੱਗ ਕੀਤਾ ਸੀ, ਬਹੁਤ ਵੱਡਾ ਅਸਮੇਧ ਜੱਗ, ਬਹੁਤ ਬੜਾ ਹੁੰਦਾ ਹੈ, ਹਰੇਕ ਮਨੁੱਖ ਨਹੀਂ ਕਰ ਸਕਦਾ, ਛਤਰਪਤ ਰਾਜੇ ਹੀ ਕਰ ਸਕਦੇ ਨੇ। ਕ੍ਰਿਸ਼ਨ ਜੀ ਦੀ ਸਹਾਇਤਾ ਨਾਲ ਕਰਨ ਲੱਗੇ, ਸਭ ਦੀਆਂ ਡਿਊਟੀਆਂ ਲਾ ਦਿੱਤੀਆਂ। ਸ੍ਰੀ ਕ੍ਰਿਸ਼ਨ ਜੀ ਉਸ ਵਕਤ ਦੇ ਅਵਤਾਰੀ ਪੁਰਸ਼ ਨੇ, ਸਭ ਤੋਂ ਵੱਡੇ ਸਨ ਉਸ ਵਕਤ ਦੇ। ਕਹਿੰਦੇ ਉਹਨਾਂ ਨੇ ਕਿਹਾ ਵੀ ਮੈਨੂੰ ਵੀ ਸੇਵਾ ਦਿਓ ਇੱਕ। ਕਹਿੰਦੇ ਮਹਾਰਾਜ ਤੁਸੀਂ ਜੋ ਮਰਜ਼ੀ ਲੈ ਲਓ। ਯੁਧਿਸ਼ਠਰ ਕਹਿਣ ਲੱਗਾ ਵੀ ਜੋ ਤੁਹਾਡੀ ਮਰਜ਼ੀ ਹੈ ਉਹ ਕਰੋ। ਕਹਿੰਦੇ ਫਿਰ ਜੇ ਤੁਸੀਂ ਮਰਜ਼ੀ ਨਾਲ ਦੇ ਰਹੇ ਹੋ, ਜਿਤਨੇ ਮਹਾਪੁਰਖ ਤੁਹਾਡੇ ਇੱਥੇ ਸੰਗਤ ਆਏਗੀ, ਮਹਾਪੁਰਖ ਕਿਉਂਕਿ ਵੱਡੇ ਵੱਡਿਆਂ ਨੇ ਆਉਣਾ ਸੀ, ਵੱਡਿਆਂ ਦਾ ਕੰਮ ਸੀ। ਜਿਵੇਂ ਆਪਾਂ ਕੋਈ ਬੰਦਗੀ ਵਾਲਾ ਮਨੁੱਖ ਹੁੰਦਾ ਨਾ, ਉਹਦੇ ਕੋਲ ਬੰਦਗੀ ਵਾਲੇ ਬਹੁਤੇ ਆਉਂਦੇ ਨੇ, ਕੁਦਰਤੀ ਨਿਯਮ ਆਏ ਉਹ। ਜਿਵੇਂ ਕਬੀਰ ਸਾਹਿਬ ਨੇ, ਉਹ ਕਹਿੰਦੇ ਨੇ ਇੱਕ ਦੋਏ ਮੰਦਰ ਇੱਕ ਦੋਏ ਬਾਟ, ਮੇਰੇ ਕੋਲ ਤਾਂ ਕੋਈ ਰਸਤੇ 'ਚ ਆ ਰਿਹਾ, ਕੋਈ ਬੈਠਾ ਹੈ ਘਰ ਵਿੱਚ। ਕਹਿੰਦੇ ਮੈਨੂੰ ਉਹਨਾਂ ਸਾਧੂ ਮਹਾਪੁਰਖਾਂ ਦੇ ਚਰਨ ਧੋਣ ਦੀ ਸੇਵਾ ਦਿਓ। ਉਸ ਯੱਗ ਵਿੱਚ ਆਪ ਜੀ ਪੜ੍ਹ ਕੇ ਦੇਖੋ। ਕਹਿੰਦੇ ਇਹ ਕੰਮ ਮੈਨੂੰ ਦਿਓ। ਅਵਤਾਰੀ ਪੁਰਸ਼ ਸਭ ਕੁਝ ਸੀ ਉਹਦੇ ਕੋਲ। ਕਿੱਡੀ ਵੱਡੀ ਗੱਲ ਹੈ ਸਾਧੂਆਂ ਦੇ ਚਰਨਾਂ ਦੀ ਸੇਵਾ, ਸਾਧੂਆਂ ਦੇ ਤੇ ਚਰਨਾਂ ਦੀ ਸੇਵਾ, ਚਰਨ ਧੋਣੇ। ਕੁਝ ਵੀ ਨਾ ਸਾਨੂੰ ਚਾਹੀਦਾ ਹੋਵੇ ਤਾਂ ਵੀ ਸਾਧੂ ਦੇ ਚਰਨ, ਸਾਧੂਆਂ ਦਾ ਸੰਗ, ਸਾਧੂਆਂ ਦੇ ਰੰਗ। ਹੁਣ ਸਾਧੂ ਕਿੱਥੋਂ ਮਿਲਣਗੇ? ਸੰਗਤ ਵਿੱਚੋਂ। ਹੋਰ ਤਾਂ ਕਿਤੇ ਪੈਦਾ ਹੀ ਨਹੀਂ ਹੁੰਦਾ, ਸੰਗਤ ਵਿੱਚ ਹੀ ਪੈਦਾ ਹੁੰਦਾ ਹੈ। ਗੁਰੂ ਦੀ ਸੰਗਤ, ਗੁਰੂ ਕਿਆਂ ਦੀ ਸੰਗਤ, ਸਾਧੂ ਹੀ ਸਾਧੂ ਨੇ ਸਾਰੇ। 35 ਮਹਾਂਪੁਰਖ ਤਾਂ ਸਾਡੇ ਕੋਲ ਨੇ, ਇਹਨਾਂ ਹੀ ਨੂੰ ਸਾਂਭ ਲਓ ਪਹਿਲਾਂ। ਸਤਿਗੁਰ ਸਾਧ ਸੰਗਤ ਹੈ ਨੀਕੀ, ਸਭ ਤੋਂ ਚੰਗੀ ਚੀਜ਼ ਹੈ ਨੀਕੀ, ਚੰਗੀ ਨੂੰ ਕਹਿੰਦੇ ਨੇ। ਮਿਲ ਸੰਗਤ ਰਾਮ ਰਵੀਜੈ। ਸਾਧੂ ਸਦਿਆ ਹੋਇਆ ਮਨ, ਸਦੇ ਹੋਏ ਇੰਦਰੇ, ਜਿਹਦਾ ਜੀਵਨ ਸਦ ਗਿਆ, ਜਿਹਨੂੰ ਘੜੀਐ ਸ਼ਬਦ ਸੱਚੀ ਟਕਸਾਲ। ਸਿਰੇ ਦੀ ਗੱਲ ਹੈ, ਜਿੱਥੇ ਘੜਿਆ ਗਿਆ ਸੱਚੀ ਟਕਸਾਲ ਸਤਸੰਗਤ, ਘੜੀਐ ਜੀਵਨ, ਧਰਮੀ ਜੀਵਨ ਜਿਹਦਾ ਬਣ ਗਿਆ। ਸ਼ਬਦ ਕਹਿੰਦੇ ਨੇ ਧਰਮੀ ਜੀਵਨ ਨੂੰ, ਸ਼ਬਦ ਦੇ ਅਰਥ ਪੜ੍ਹਨਾ ਹਰ ਥਾਂ ਤੇ ਸ਼ਬਦ ਦੇ ਅਰਥ ਬਹੁਤ ਨੇ ਬਾਣੀ ਵਿੱਚ।
ਸੋ ਪਾਤਸ਼ਾਹ ਕਹਿੰਦੇ ਨੇ, ਇਹ ਅਵਸਥਾ ਕਿਰਪਾ ਕਰ ਮੈਂ ਉਹਨਾਂ ਸਾਧੂਆਂ ਦੇ ਚਰਨ ਧੋਵਾਂ, ਜਿਹੜੇ ਸਾਧੂ ਨੇ, ਜਿਨ੍ਹਾਂ ਦਾ ਮਨ ਸਧ ਗਿਆ। ਸਾਧੂ ਸਾਧ ਸਾਧ ਜਨ ਨੀਕੇ, ਜਿਨ ਅੰਤਰ ਰਾਮ ਧਰੀਜੈ। ਜਿੱਥੇ ਤੈਨੂੰ ਆਪਣੇ ਆਪ ਨੂੰ ਤੂੰ ਰੱਖਿਆ ਹੋਇਆ ਹੈ, ਤੇਰਾ ਟਿਕਾਣਾ ਹੈ ਜਿੱਥੇ, ਤੂੰ ਆਪ ਹੈ ਜਿੱਥੇ ਹੈ। ਸਾਰੇ ਦੇਖੋ, ਪਹਿਲਾਂ ਵੀ ਬੇਨਤੀ ਕੀਤੀ, ਸਾਰੇ ਕਿਤੇ ਹੈ, ਪਰ ਉੱਥੇ ਪ੍ਰਗਟ ਹੈ, ਪ੍ਰਗਟ ਹੈ ਉੱਥੇ। ਜਿਵੇਂ ਪਾਣੀ ਧਰਤੀ ਵਿੱਚ ਸਾਰੇ ਹੈ, ਪ੍ਰਗਟ ਤਾਂ ਸਰੋਵਰ ਵਿੱਚ ਹੈ, ਪ੍ਰਗਟ ਤਾਂ ਖੂਹ ਵਿੱਚ ਹੈ, ਪ੍ਰਗਟ ਤਾਂ ਅੱਜ ਕੱਲ੍ਹ ਬੋਰਵੈਲ ਹੋ ਗਏ ਨੇ, ਉੱਥੇ ਹੈ ਸਾਰੇ। ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ, ਸੰਤਾਂ ਦੇ ਅੰਦਰ ਉਹ ਖੂਹ ਨੇ ਅੰਮ੍ਰਿਤ ਦਾ, ਉਹ ਖੂਹ ਨੇ, ਉਹ ਸਰੋਵਰ ਨੇ ਨਾਮ ਦੇ, ਉਹਨਾਂ ਦੇ ਚਰਨ ਮੈਂ ਧੋਵਾਂ। ਕਿਉਂ ਧੋਵਾਂ ਜੀ? ਕਿਲਵਿਖ ਦਹਨ ਹੋਇ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਐ ਰਾਮ ਜੀ, ਮੇਰੇ ਤੇ ਕਿਰਪਾ ਕਰ। ਇਹ ਚਰਨ ਧੋਣੇ ਜਿਸ ਦਿਨ ਮੈਨੂੰ ਮਿਲ ਗਏ, ਸਾਰੇ ਪਾਪ ਇੱਕ ਖਿਨ ਵਿੱਚ ਜਿਤਨੇ ਵੀ ਨੇ ਮੇਰੇ ਦਹਨ ਜਲ ਜਾਂਦੇ ਨੇ। ਦਹਨ ਕਹਿੰਦੇ ਨੇ ਰਾਵਣ ਦਹਨ ਹੋ ਰਿਹਾ ਜੀ, ਸਾੜ ਜਾਂਦੇ ਨੇ ਸਾਰੇ। ਇੰਨਾ ਵੱਡਾ ਕੰਮ ਹੈ। ਔਰ ਗੁਰੂ ਨਾਨਕ ਦੇਵ ਜੀ ਨੇ ਤਾਂ ਪਹਿਲੀ ਕਲਾ ਸਾਨੂੰ ਆਹੀ ਦਿੱਤੀ ਜਿਹੜੀ ਸਾਡੇ ਅੰਦਰੋਂ ਖਤਮ ਹੋ ਗਈ। ਚਰਨ ਧੋਏ ਰਹਿਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪੀਲਾਇਆ। ਪਿਲਾਣਾ ਹੈ, ਪੀਣਾ ਵੀ ਨਾਲ ਕਿਹਾ, ਪੀਣਾ ਵੀ ਕਿਹਾ ਗਿਆ ਸਾਨੂੰ। ਇਹ ਐਵੇਂ ਥੋੜ੍ਹਾ ਲਿਖੀ ਹੋਈਆਂ ਨੇ ਗੱਲਾਂ। ਸਤਿਗੁਰੂ ਜੀ ਕਹਿੰਦੇ, ਭਾਈ ਇਹ ਮੇਰੇ ਤੇ ਕਿਰਪਾ ਕਰ, ਮੇਰੇ ਪਾਪ ਸਾਰੇ ਖਤਮ ਹੋ ਜਾਣ। ਮੰਗਤ ਜਨ ਦੀਨ ਖਰੇ ਦਰ ਠਾਢੇ, ਅਤ ਦਰਸ਼ਨ ਕੋ ਦਾਨ ਦੀਜੈ। ਕਹਿੰਦੇ ਮਹਾਰਾਜ ਕਿਰਪਾ ਕਰੋ, ਅਸੀਂ ਮੰਗਤੇ ਤੇਰੇ ਦਰ ਤੇ ਖੜ੍ਹੇ ਹਾਂ, ਕਿਰਪਾ ਕਰ। ਕਿਹੜਾ ਦਾਨ ਮੰਗ ਰਹੇ ਨੇ? ਸਾਧੂਆਂ ਦੇ ਚਰਨਾਂ ਦਾ। ਇਹ ਦਾਨ ਸਾਨੂੰ ਦਿਓ, ਅਸੀਂ ਤਰਸ ਰਹੇ ਹਾਂ, ਕੋਈ ਸਾਧੂ ਨਹੀਂ ਮਿਲਦਾ। ਸਾਧੂ ਬੜਾ ਔਖਾ ਹੈ ਮਿਲਣਾ, ਸਾਧੂ ਹੈ ਹੀ ਕੋਈ ਹੈ। ਧਰਤ ਨਾ ਥਮੈ ਸਾਧ ਬਿਨ, ਸਾਧ ਨਾ ਜਗ ਮੈਂ ਦਿਸੈ ਕੋਆ। ਧਰਤ ਇਹ ਧਰਤੀ, ਧਰਤ ਇਹ ਧਰਤੀ, ਇਹ ਵੀ ਧਰਤੀ ਹੈ। ਧਰਤੀ ਜਾਣੋ ਧਰਮ ਕੀ, ਸੱਚੀ ਧਰਮਸ਼ਾਲਾ, ਇਹ ਧਰਤੀ ਹੈ। ਜੇ ਉਹ ਜਿਸ ਤਰ੍ਹਾਂ ਦੀ ਉਹ ਧਰਤੀ ਹੈ, ਇਸ ਤਰ੍ਹਾਂ ਦੀ ਇਹ ਧਰਤੀ ਹੈ।
ਜੋ ਇਸ ਬਹਿਰਮੰਡ ਵਿੱਚ ਹੈ ਉਹੀ ਇਸ ਪਿੰਡ ਵਿੱਚ ਹੈ, ਬਿਲਕੁਲ। ਜੇ ਗੁਰੂ ਕਿਰਪਾ ਕਰੇਗਾ ਸਾਰਾ ਕੁਝ ਮਿਲਦਾ। ਸਾਧ ਸੰਗਤ ਜੀ, ਕਹਿੰਦੇ ਅਸੀਂ ਮੰਗਤੇ ਖੜੇ ਆ ਸਾਧੂਆਂ ਦੇ ਚਰਨਾਂ ਦਾ ਦਾਨ ਲੈਣ ਲਈ, ਕਿਰਪਾ ਕਰੋ, ਬੜੇ ਤਰਸ ਰਹੇ ਆ। ਅਤ ਤਰਸਨ ਕਉ ਦਾਨ ਦੀਜੈ। ਸਾਨੂੰ ਇਸ ਤਰਸਣ ਦਾ ਪਤਾ ਨਹੀਂ ਸਾਧ ਸੰਗਤ ਜੀ, ਸਾਨੂੰ ਪਤਾ ਹੈ ਧਨ ਦਾ ਤਰਸਣ, ਵੀ ਧਨ ਨਹੀਂ ਹੈ ਉਸ ਲਈ ਤਰਸਦੇ ਆ। ਮਾਇਆ ਵਿਖਿਆ ਦਾ ਤਰਸਣ ਸਾਰਾ ਹੀ, ਪਦਾਰਥਾਂ ਦਾ ਤਰਸਣ ਤਾਂ ਸਾਨੂੰ ਪਤਾ ਹੈ। ਸਾਧੂ ਨਾਮ ਦਾ ਤਰਸਣ ਕਿਸੇ ਵਿਰਲੇ ਵਿਰਲੇ ਨੂੰ ਪਤਾ ਹੈ, ਕਿਸੇ ਵਿਰਲੇ ਨੂੰ। ਫਿਰ ਉਹ ਹੋਰ ਨਹੀਂ ਚੀਜ਼ ਮੰਗਦਾ। ਜੇ ਧਰਤੀ ਸਗਲੀ ਕੰਚਨ ਕਰ ਦੀਜੈ, ਬਿਨ ਹਰ ਅਵਰ ਨਾ ਭਾਇਆ ਰਾਮ। ਹਰੀ ਚਾਹੀਦਾ ਉਹਨੂੰ, ਹਰੀ ਵਾਲੇ ਚਾਹੀਦੇ ਨੇ ਬਸ। ਇਹ ਦੋ ਚੀਜ਼ਾਂ ਨੂੰ ਜ਼ਿਆਦਾ ਮੰਗੇਗਾ ਤੇ ਮਿਲਦੇ ਵੀ ਦੋ ਹੀ ਨੇ ਉਹਨੂੰ। ਉਹਨੂੰ ਤਾਂ ਸਾਰੇ ਹੀ ਕੁਝ ਮਿਲ ਜਾਂਦਾ, ਉਹ ਆਪ ਵੀ ਮਿਲ ਜਾਂਦਾ, ਗੁਰੂ ਵੀ ਮਿਲ ਜਾਂਦਾ, ਸਾਧੂ ਵੀ ਮਿਲ ਜਾਂਦਾ, ਸਾਰਾ ਹੀ ਕੁਝ ਮਿਲ ਜਾਂਦਾ ਉਹਨੂੰ। ਐਸੀ ਚੀਜ਼ ਹੈ ਹੀ ਕੋਈ ਨਹੀਂ ਜਿਹੜੀ ਉਹਨੂੰ ਨਾ ਮਿਲੇ। ਤਰਾਹੇ ਤਰਾਹੇ ਸਰਨ ਪ੍ਰਭ ਆਏ, ਮੋ ਕਉ ਗੁਰਮਤਿ ਨਾਮ ਦ੍ਰਿੜਜੈ। ਕਹਿੰਦੇ ਬਚਾ ਲੈ, ਤਰਾਹੇ ਤਰਾਹੇ ਹੁੰਦਾ ਬਚਾ ਲੈ, ਬਚਾ ਲੈ, ਮੈਂ ਸਾਨੂੰ ਬਚਾ ਲੈ, ਸਾਨੂੰ ਵਿਕਾਰਾਂ ਤੋਂ ਬਚਾ ਲੈ, ਬੰਧਨਾਂ ਤੋਂ ਬਚਾ ਲੈ, ਵਿਖਿਆ ਤੋਂ ਬਚਾ ਲੈ। ਵਿਖਿਆ ਮਾਇਆ ਜਿਹੜੀ ਡੰਗ ਮਾਰਦੀ ਹੈ ਸਾਡੇ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੈ ਤਿਸ ਹੀ ਕੋ ਫਿਰ ਖਾਏ। ਉਸ ਤੋਂ ਬਚਾ, ਸਾਨੂੰ ਬਚਾ ਲੈ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਕਹਿੰਦੇ ਤਰਾਹੇ ਤਰਾਹੇ ਸਰਨ ਪ੍ਰਭ ਆਏ, ਮਉ ਕੋ ਗੁਰਮਤਿ ਨਾਮ ਦ੍ਰਿੜੀਜੈ। ਸਾਨੂੰ ਬਚਾ ਕੇ ਵਿਕਾਰਾਂ ਤੋਂ, ਬੰਧਨਾਂ ਤੋਂ, ਕਹਿੰਦੇ ਫਿਰ ਗੁਰੂ ਦੀ ਮੱਤ ਦੁਆਰਾ ਸਾਡੇ ਅੰਦਰ ਨਾਮ ਪੱਕਾ ਕਰ ਦਿਓ ਜੀ। ਇਹ ਮੰਗ ਕਰ ਰਹੇ ਨੇ। ਕਾਮ ਕ੍ਰੋਧ ਨਗਰ ਮਹਿ ਸਬਲਾ, ਨਿਤ ਉਠ ਉਠ ਜੂਝ ਕਰੀਜੈ। ਕਹਿੰਦੇ ਸਾਡੇ ਅੰਦਰ, ਇਸ ਨਗਰ ਦੇ ਅੰਦਰ, ਸਰੀਰ ਰੂਪੀ ਨਗਰ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਮਨਸਾ, ਤ੍ਰਿਸ਼ਨਾ ਬੜਾ ਭਰਿਆ ਪਿਆ। ਸਬਲਾ, ਸਬਲ ਬਲ ਹੁੰਦਾ ਹੈ ਜ਼ੋਰ, ਸਬਲਾ ਬਹੁਤ ਬਲ ਵਾਲਾ। ਕਾਮ ਕ੍ਰੋਧ ਨਗਰ ਮੈਂ ਭਰਿਆ, ਮਿਲ ਸਾਧੂ ਖੰਡਲ ਖੰਡਾ। ਏ ਸਾਧੂ ਨੂੰ ਮਿਲੋਗੇ, ਸਾਧੂ ਨੇ ਕਰ ਦੇਣਾ ਇਹਨੂੰ ਟੁਕੜੇ ਟੁਕੜੇ। ਉਹਦੇ ਕੋਲ ਸ਼ਸਤਰ ਨੇ, ਉਹਨੂੰ ਮਾਰਨ ਦਾ ਤਰੀਕਾ ਪਤਾ ਹੈ। ਸਾਧੂ ਗੁਰਮੁਖ ਨੂੰ, ਸੰਤ ਨੂੰ, ਉਹਨੂੰ ਪਤਾ ਹੈ, ਉਹਨਾਂ ਦੇ ਕੋਲ ਹੈ ਇਹ ਮਾਰਨ ਦੀ ਕਲਾ। ਉਹ ਸੇਵਾ ਕਰਾ ਕੇ, ਉਹ ਸੰਗਤ ਕਰਾ ਕੇ ਕਿਵੇਂ ਕੱਢਣਾ ਹੈ, ਉਹ ਉਹਨਾਂ ਨੂੰ ਪਤਾ ਹੁੰਦਾ ਹੈ ਸਾਧੂ।
ਸੋ ਕਹਿੰਦੇ ਬਹੁਤ ਬੜਾ ਮੇਰੇ ਅੰਦਰ ਕਾਮ ਕ੍ਰੋਧ ਵਿਕਾਰ ਪਏ ਨੇ, ਉੱਠ ਉੱਠ ਕੇ ਇਹ ਝਗੜਾ ਕਰਦੇ ਨੇ। ਜੂਝ ਕਰੀਜੈ, ਜੂਝ ਕਹਿੰਦੇ ਨੇ ਜੰਗ ਨੂੰ। ਖਾਲਸਾ ਸੋ ਜੋ ਕਰੈ ਨਿਤ ਜੰਗ, ਖਾਲਸਾ ਸੋ ਜੋ ਚੜ੍ਹੈ ਤੁਰੰਗ। ਹੋਰ ਕਿਸੇ ਨਾਲ ਨਹੀਂ ਜੂਝਣਾ, ਬਸ ਇਸੇ ਨਾਲ ਜੂਝਣਾ ਹੈ, ਇਹ ਜੂਝਣਾ ਹੈ, ਇਹ ਲੜਾਈ ਕਰਨੀ ਇਹਨਾਂ ਨਾਲ। ਇਹ ਸਾਨੂੰ ਦੂਜੇ ਪਾਸੇ ਲਿਜਾਣਗੇ। ਕਦੇ ਕ੍ਰੋਧ ਆਏਗਾ, ਕਿਸੇ ਦੀ ਨਿੰਦਿਆ ਕਰਾਂਗੇ, ਕਿਸੇ ਦੀ ਚੁਗਲੀ ਕਰਾਂਗੇ। ਸਾਧ ਸੰਗਤ ਜੀ, ਸਾਡਾ ਮਨ ਤਾਂ ਸੰਤਾਂ ਦੀ ਵੀ ਨਿੰਦਿਆ ਕਰ ਜਾਂਦਾ ਹੈ, ਹੋਰ ਆਮ ਦੀ ਤਾਂ ਗੱਲ ਕੀ ਹੈ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਇਹ ਕਿਰਪਾ ਕਰ ਸਾਡੇ ਤੇ, ਅੰਗੀਕਾਰ ਕਰੋ ਰਖ ਲੇਵੋ, ਗੁਰ ਪੂਰਾ ਕਾਢ ਕਢੀਜੈ। ਕਿਰਪਾ ਕਰੋ, ਪੱਖ ਕਰੋ। ਅੰਗੀਕਾਰ ਹੁੰਦਾ ਪੱਖ ਕਰਨਾ, ਅੰਗੀਕਾਰ ਹੁੰਦਾ ਪ੍ਰਵਾਨ ਕਰਨਾ। ਮੇਰਾ ਪੱਖ ਕਰੋ, ਮੇਰੀ ਫੇਵਰ ਚ ਆਓ। ਆਪਾਂ ਕਹਿੰਦੇ ਫਲਾਂ ਬੰਦਾ ਤਾਂ ਮੇਰੀ ਫੇਵਰ ਦਾ ਨਹੀਂ ਹੈ। ਹੇ ਮੇਰੇ ਮਾਲਕ, ਮੇਰੇ ਪੱਖ ਵਿੱਚ ਆਓ, ਮੈਨੂੰ ਬਚਾਓ। ਤੇ ਕਿਵੇਂ ਬਚਾਉਣਾ? ਗੁਰ ਪੂਰਾ ਕਾਢ ਕਢੀਜੈ। ਪੂਰੇ ਗੁਰੂ ਨੂੰ ਮੇਰੇ ਨਾਲ ਮਿਲਾਵੋ ਤੇ ਗੁਰੂ ਕੱਢ ਦੇ ਸਾਨੂੰ। ਗੁਰੂ ਕੋਲ ਹਥਿਆਰ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਸੰਤਾਂ ਕੋਲ ਹਥਿਆਰ ਹੈ, ਗੁਰੂ ਕੋਲ ਹੈ। ਕਾਢ ਖੜਗ ਗਿਆਨ, ਗਿਆਨ ਰੂਪੀ ਖੜਗ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ। ਕਹਿੰਦੇ ਇਹ ਕਿਰਪਾ ਕਰੋ, ਮੇਰੇ ਤੇ ਕੱਢੋ ਮੈਨੂੰ ਗੁਰੂ ਰਾਹੀਂ ਇਸ ਬੰਧਨਾਂ ਵਿੱਚੋਂ, ਸੰਸਾਰ ਸਾਗਰ ਵਿੱਚੋਂ, ਧੰਦੇ ਵਿੱਚੋਂ, ਵਿਕਾਰਾਂ ਵਿੱਚੋਂ ਮੈਨੂੰ ਕੱਢ ਦਿਓ। ਬਾਂਹ ਪਕੜ ਜਿਨ ਕਾਢਿਆ ਸੇਈ ਉਤਰੇ ਪਾਰ। ਅੰਤਰ ਅਗਨ ਸਬਲ ਅਤ ਬਿਖਿਆ, ਹਿਵ ਸੀਤਲ ਗੁਰ ਸ਼ਬਦ ਦੀਜੈ। ਪਾਤਸ਼ਾਹ ਕਹਿੰਦੇ ਨੇ ਭਾਈ, ਮੇਰੇ ਅੰਦਰ ਅਗਨ ਹੈ ਵਿਖਿਆ ਦੀ, ਮਾਇਆ ਦੀ। ਅੰਤਰ ਅਗਨ ਸਬਲ, ਸਬਲ ਫੇਰ ਬਲ ਵਾਲੀ, ਬਹੁਤ ਬਲ ਵਾਲੀ, ਆਢੀ ਪਰਬਲ ਮਾਇਆ, ਬਹੁਤ ਬਲ ਵਾਲੀ ਹੈ। ਕਹਿੰਦੇ ਇਹ ਮੇਰੇ ਅੰਦਰ ਪਈ ਹੈ ਮਾਇਆ, ਕਿਰਪਾ ਕਰੋ ਇਸ ਅਗਨ ਨੂੰ ਬੁਝਾਉਣ ਦੇ ਵਾਸਤੇ ਠੰਡਾ ਹਿਵ ਸੀਤਲ, ਸੀਤਲ ਵੀ ਠੰਡੇ ਨੂੰ ਕਹਿੰਦੇ ਨੇ, ਹਿਵ ਵੀ ਬਰਫ਼ ਵਰਗੀ ਚੀਜ਼ ਨੂੰ ਕਹਿੰਦੇ ਨੇ ਹਿਵ। ਕਹਿੰਦੇ ਠੰਡਾ ਜੋ ਸ਼ਬਦ ਹੈ, ਗੁਰੂ ਦਾ ਸ਼ਬਦ, ਉਹ ਮੈਨੂੰ ਦਿਓ। ਗੁਰੂ ਦਾ ਸ਼ਬਦ ਠੰਡਾ ਹੈ, ਮਾਇਆ ਫੂਕਣ ਵਾਲੀ ਹੈ, ਸਾੜਨ ਵਾਲੀ ਹੈ, ਸਾਰੀ ਕਿਸੇ ਵੀ ਤਰ੍ਹਾਂ ਦੀ ਹੋਵੇ, ਸਾਰੀ ਮਾਇਆ ਵਿਖਿਆ ਸਾਨੂੰ ਭੁਲਾਉਣ ਵਾਲੀ ਹੈ, ਸਾੜਨ ਵਾਲੀ ਹੈ। ਤ੍ਰਿਸ਼ਨਾ ਦੀ ਅਗਨ ਹੈ, ਚਾਹੇ ਵਿਕਾਰਾਂ ਦੀ ਅਗਨ ਹੈ, ਚਾਹੇ ਹੋਰ ਬੰਧਨਾਂ ਦੀ ਅਗਨ, ਕੋਈ ਵੀ ਅਗਨ ਹੈ, ਉਹਨੂੰ ਇਹ ਸੀਤਲ ਅਗਨ ਕਿਹੜੀ ਹੈ? ਬ੍ਰਹਮ ਅਗਨ ਸਹਿਜੇ ਪਰਜਾਲੀ ਏਕੈ ਚੋਟ ਸਦਾਇਆ। ਬ੍ਰਹਮ ਅਗਨ ਠੰਡੀ ਅਗਨ ਹੈ।
ਇਹ ਕਹਿੰਦੇ ਗੁਰੂ ਦਾ ਸ਼ਬਦ ਦਿਓ ਮੈਨੂੰ ਤਾਂ ਕਿ ਮੇਰੇ ਅੰਦਰ ਸੀਤਲਤਾ ਆ ਜਾਏ। ਇਹ ਆਪਾਂ ਜੋ ਵਿਚਾਰਦੇ ਹਾਂ, ਰੋਜ਼ ਪੜ੍ਹਦੇ ਹਾਂ, ਨਿਤਨੇਮ ਹੈ, ਇਹ ਸਾਰਾ ਗੁਰੂ ਦਾ ਸ਼ਬਦ ਹੈ, ਗੁਰੂ ਦਾ ਉਪਦੇਸ਼ ਹੈ। ਇਹ ਮਾਇਆ ਨੂੰ ਸਾਰੀ ਨੂੰ ਉਹ ਕਰਦੀ ਹੈ। ਜੇ ਮਾਇਆ ਵਿੱਚ ਅਸੀਂ ਪਚੇ ਹੋਏ ਹਾਂ, ਅੰਧੇਰ ਵਿੱਚ, ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੇ ਪਚੀਜੈ, ਅਗਿਆਨ ਅੰਧੇਰ ਮਹਾ ਪੰਥ ਵਿਖੜਾ, ਹੰਕਾਰ ਭਾਰ। ਉਹਦੇ ਹੰਕਾਰ ਵੱਧਦਾ ਉਹਦੇ ਵਿੱਚ, ਹੰਕਾਰ ਦੇ ਨੇੜੇ ਨਾਮ ਨਹੀਂ ਹੁੰਦਾ, ਹਉਮੈ ਨਾਮੈ ਨਾਲ ਵਿਰੋਧ ਹੈ। ਸੋ ਸਤਿਗੁਰੂ ਜੀ ਕਹਿੰਦੇ ਮੈਨੂੰ ਇੱਕ ਗੁਰੂ ਦਾ ਸ਼ਬਦ ਦਿਓ, ਤਨ ਮਨ ਸ਼ਾਂਤ ਹੋਏ ਅਧਿਕਾਈ, ਰੋਗ ਕਾਟੇ ਸੂਖ ਸੁਵੀਜੈ। ਫਿਰ ਮੇਰਾ ਮਨ ਵੀ ਮੇਰਾ ਤਨ ਵੀ ਸ਼ਾਂਤ ਹੋ ਜਾਏ। ਸ਼ਾਂਤ ਮਨ ਦੁਆਰਾ ਹੀ ਕੀਤਾ ਹੋਇਆ ਕੋਈ ਧਾਰਮਿਕ ਕਰਮ ਥਾਏ ਪੈਂਦਾ, ਨਹੀਂ ਪੈਂਦਾ ਨਹੀਂ। ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਵੈ ਥਾਏ। ਵਰਨਾ ਕਰ ਰਿਹਾ ਹੰਕਾਰ ਵਿੱਚ, ਹਉਮੈ ਵਿੱਚ ਸੇਵਾ ਨਾ ਹੋਵਈ ਤਾਂ ਮਨ ਬਿਰਥਾ ਜਾਏ। ਅਗਲਾ ਕਹਿੰਦਾ ਮੈਂ ਹੀ ਹਾਂ ਜੀ, ਮੈਂ ਹੀ ਕਥਾ ਕਰ ਸਕਦਾ, ਹੋਰ ਥੋੜਾ ਕੋਈ ਕਰ ਸਕਦਾ। ਹਉਮੈ ਕੋਈ ਫਾਇਦਾ ਨਹੀਂ ਦਾ, ਮੈਂ ਪਾਠ ਕਰਦਾ ਜੀ, ਮੈਂ ਵਧੀਆ ਕਰਦਾ, ਕੋਈ ਵੀ ਧਰਮ ਕਰ, ਮੈਂ ਜੱਗ ਲਾ ਦਿੱਤਾ ਜੀ, ਮੈਂ ਲੰਗਰ ਲਾਇਆ ਜੀ, ਮੈਂ ਦਾਨ ਕੀਤਾ ਜੀ, ਮੈਂ ਗੁਰਦੁਆਰਾ ਬਣਾਇਆ, ਕੋਈ ਵੀ ਚੀਜ਼ ਜਿੱਥੇ ਮੈਂ ਵੱਡਾ ਹਾਂ ਜਾਂ ਮੈਂ ਵੱਡਾ ਬਣ ਜਾਵਾਂ, ਇਹਨੂੰ ਹਉਮੈ ਕਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਇਹ ਸ਼ਾਂਤ ਨਹੀਂ ਹੋਣ ਦਿੰਦੀ ਮਨੁੱਖ ਨੂੰ, ਤੇ ਜਦੋਂ ਸ਼ਬਦ ਮਿਲਦਾ ਹੈ ਸ਼ਾਂਤ ਹੋ ਜਾਂਦਾ ਹੈ, ਬਹੁਤਾ ਸ਼ਾਂਤ। ਤਨ ਮਨ ਸ਼ਾਂਤ ਹੋਏ ਅਧਿਕਾਈ, ਬਹੁਤ ਜ਼ਿਆਦਾ, ਰੋਗ ਕਾਟੇ ਸੋਖ ਸੁਵੀਜੈ। ਕਹਿੰਦੇ ਫਿਰ ਤੇਰੇ ਹਉਮੈ ਦਾ ਰੋਗ, ਹਉਮੈ ਰੋਗ ਮਨੁੱਖ ਕੋ ਦੀਨਾ, ਸਭ ਤੋਂ ਵੱਡਾ ਰੋਗ ਦਿੱਤਾ ਹੋਇਆ ਸਾਨੂੰ, ਉਹ ਰੋਗ ਕੱਟਿਆ ਜਾਏਗਾ। ਫਿਰ ਆਰਾਮ ਨਾਲ ਆਨੰਦ ਨਾਲ ਸੋਵੇਗਾ ਤੂੰ। ਸੂਖ ਸੋਵੀਜੈ, ਜੋ ਸੂਰਜ ਕਿਰਨ ਰਵ ਰਿਹਾ ਸਰਬ ਠਾਈ, ਸਭ ਘਟ ਘਟ ਰਾਮ ਰਵੀਜੈ। ਭਾਈ ਫਿਰ ਦਿਖਦਾ ਹੈ ਕਿ ਜਿਵੇਂ ਸੂਰਜ ਦੀ ਕਿਰਨ ਹਰ ਥਾਂ ਤੇ ਹੁੰਦੀ ਹੈ। ਜੇ ਅਸੀਂ ਘਰ ਬਣਾਇਆ ਹੋਇਆ ਹੈ, ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇਸ ਦੇ ਅੰਦਰ ਸੂਰਜ ਦੀ ਕਿਰਨ ਨਾ ਵੀ ਹੋਵੇ ਫਿਰ ਵੀ ਚਾਨਣਾ ਹੁੰਦਾ ਹੈ, ਉਹਦੀ ਕਿਰਨ ਇੱਥੇ ਵੀ ਹੈ। ਇਸ ਤਰ੍ਹਾਂ ਕਹਿੰਦੇ ਜਿਵੇਂ ਸੂਰਜ ਦੀ ਕਿਰਨ ਹਰ ਥਾਂ ਤੇ ਹੁੰਦੀ ਹੈ ਜਦੋਂ ਸੂਰਜ ਚੜ੍ਹ ਜਾਂਦਾ ਹੈ, ਇਸੇ ਤਰ੍ਹਾਂ ਹੀ ਪਰਮਾਤਮਾ ਸਾਰੇ ਕਿਤੇ ਦਿਖਣ ਲੱਗ ਜਾਂਦਾ ਜਿਹਨੂੰ ਇਹ ਕਲਾ ਵਰਤ ਜਾਏ। ਉਹ ਜਿਹੜੀ ਦੱਸ ਰਹੇ ਨੇ, ਜੇ ਸਾਧੂਆਂ ਦੇ ਚਰਨਾਂ ਦੀ ਧੂੜ ਮਿਲ ਜਾਏ, ਸਾਧੂਆਂ ਦਾ ਸੰਗ ਮਿਲ ਜਾਏ, ਗੁਰਮੁਖਾਂ ਦਾ ਸੰਗ ਮਿਲ ਜਾਏ, ਸਤਸੰਗਤ ਮਿਲ ਜਾਏ, ਗੁਰ ਸੇਵਾ ਮਿਲ ਜਾਏ, ਗੁਰ ਸਿਮਰਨ ਮਿਲ ਜਾਏ, ਇਹ ਸਾਰੀ ਚੀਜ਼ਾਂ ਗੁਰ ਸੰਗਤ ਮਿਲ ਜਾਏ, ਫਿਰ ਇਹਨੂੰ ਰੱਬ ਸਾਰੇ ਕਿਤੇ ਦਿਖਦਾ। ਇਸੇ ਕਰਕੇ ਫਿਰ ਉਹ ਕਿਸੇ ਨੂੰ ਨਾ ਚੰਗਾ ਨਾ ਮੰਦਾ ਕਹਿੰਦਾ ਹੀ ਨਹੀਂ। ਜਿਹੜਾ ਉਹਨੂੰ ਮੰਦਾ ਕਹਿੰਦਾ ਉਹਨੂੰ ਵੀ ਮੰਦਾ ਨਹੀਂ ਕਹਿੰਦਾ ਸਾਧ ਸੰਗਤ ਜੀ, ਕਿਉਂਕਿ ਉਹਨੂੰ ਪਤਾ ਇਹਦੇ ਵਿੱਚ ਵੀ ਪਰਮਾਤਮਾ ਹੈ, ਉਹ ਇਸ ਤੋਂ ਗਲਤ ਆਪ ਹੀ ਕਰਾ ਰਿਹਾ ਹੈ, ਉਹਨੂੰ ਆਪ ਹੀ ਗਲਤ ਚਲਾ ਰਿਹਾ ਹੈ।
ਕਹਿੰਦੇ ਜਿਵੇਂ ਸੂਰਜ ਦੀ ਕਿਰਨ ਸਾਰੇ ਕਿਤੇ ਹੈ, ਇਸ ਤਰ੍ਹਾਂ ਉਹਨੂੰ ਸਾਰੇ ਕਿਤੇ ਰਾਮ ਦਿਖਦਾ ਹੈ। ਸਾਧੂ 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 ਸਾਧ ਮਿਲੇ ਰਸ ਪਾਵੈ, ਤਿਤ ਘਰ ਬੈਠਿਆ ਅੰਮ੍ਰਿਤ ਪੀਜੈ। ਕਹਿੰਦੇ ਇਹ ਕੰਮ ਕਦੋਂ ਹੋਵੇਗਾ? ਜਦੋਂ ਸਾਧੂ ਸਾਧ ਮਿਲਣਗੇ, ਸਦੇ ਹੋਏ। ਭੇਖ ਨਹੀਂ, ਸਾਧ ਸੰਗਤ ਜੀ, ਵਾਰ-ਵਾਰ ਬੇਨਤੀ ਹੈ, ਸਧਿਆ ਹੋਇਆ ਮਨ। ਗੁੱਛਾ ਜਿਉ ਤਰਘਾਣੂਆ ਕਿਉ ਮੁੜੀਐ ਦਾਖੈ। ਭਾਈ ਗੁਰਦਾਸ ਜੀ ਸਾਧੂ ਦੀ ਡੈਫੀਨੇਸ਼ਨ ਦਿੰਦੇ ਨੇ। ਕਹਿੰਦੇ ਜਿਵੇਂ ਤਰਘਾਣੂ ਦਾ ਗੁੱਛਾ, ਉਹ ਡੈਕ ਲੱਗਦਾ ਦਾਖਾਂ ਵਰਗਾ ਹੈ ਉਹਦੇ ਫਲ, ਪਰ ਉਹ ਫਲ ਦਾਖਾਂ ਨਹੀਂ ਹੁੰਦਾ। ਗਹਿਣੇ ਜਿਉ ਜਰਪੋਸ਼ ਦੇ ਕੋਈ ਸੋਇਨ ਨਾ ਭਾਖੈ। ਜਿਵੇਂ ਨਕਲੀ ਗਹਿਣਿਆਂ ਨੂੰ ਕੋਈ ਸੋਨਾ ਨਹੀਂ ਕਹਿੰਦਾ। ਸੁਨਿਆਰ ਦੱਸ ਦੇਗਾ, ਭਾਈ ਨਕਲੀ ਨੇ, ਲੈ ਜਾ ਆਪਣੇ। ਧੌਲੇ ਦਿਸਣ ਦੁੱਧ ਛਾਹ ਗੁਣ ਸਾਧੋ। ਕਹਿੰਦੇ ਧੌਲਾ ਚਿੱਟਾ, ਦੁੱਧ ਵੀ ਅਤੇ ਲੱਸੀ ਵੀ ਚਿੱਟੇ ਦਿਖਦੇ ਨੇ ਦੇਖਣ ਨੂੰ। ਗੁਣ ਸਾਧੋ ਕਾ ਜਾਪੈ। ਕਹਿੰਦੇ ਉਹਨੂੰ ਪੀ ਕੇ ਪਤਾ ਲੱਗਦਾ ਲੱਸੀ ਕਿਹੜੀ ਹੈ, ਦੁੱਧ ਕਿਹੜਾ ਹੈ। ਬਹੁਤ ਅੰਦਰੋਂ ਦੁੱਧ ਵਿੱਚ ਸਾਰਾ ਕੁਝ ਵਿੱਚ ਪਿਆ, ਲੱਸੀ ਵਿੱਚ ਕੁਝ ਵੀ ਨਹੀਂ ਹੈ। ਸੋ ਪਾਤਸ਼ਾਹ ਇਸ ਤਰ੍ਹਾਂ ਕਹਿੰਦੇ ਨੇ, ਤਿਉ ਸਾਧ ਅਸਾਧ ਪਰਖੀਐ ਕਰਤੂਤ ਸੁਭਾਖੈ। ਉਹਦੇ ਕੰਮਾਂ ਤੋਂ ਪਤਾ ਲੱਗਦਾ ਵੀ ਸਾਧ ਹੈ ਕਿ ਨਹੀਂ ਹੈ। ਗੱਲਾਂ ਤੋਂ ਥੋੜਾ ਨਾ, ਹੁਣ ਗੱਲਾਂ ਤਾਂ ਮੈਂ ਵੀ ਕਰ ਰਿਹਾ ਬੈਠਾ, ਭੇਖ ਆਪਾਂ ਵੀ ਪਾ ਲਿਆ, ਪਰ ਨਹੀਂ, ਉਹ ਸਾਧੂ ਜਿਹੜੇ ਨੇ ਉਹਨਾਂ ਨੂੰ ਮਿਲਣ ਨਾਲ ਰਸ ਪਾਵੈ, ਨਾਮ ਰਸ ਮਿਲੇਗਾ। ਤਤ ਨਿਜ ਘਰ ਬੈਠਿਆਂ ਪੀਜੈ। ਫਿਰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਤੀਰਥ ਕਰਨ ਦੀ ਲੋੜ ਨਹੀਂ, ਕੋਈ ਜਗ ਧਰਮ ਕਰਮ ਕਰਨ ਦੀ ਲੋੜ ਨਹੀਂ ਹੈ, ਉਹਨੂੰ ਨਾਮ ਮਿਲ ਜਾਏਗਾ। ਜਪ ਤਪ ਪੁੰਨ ਦਾਨ ਜਪ ਤਪ ਜੀਤੇ ਸਭ ਉੱਪਰ ਨਾਮ। ਉਹਨੂੰ ਪਤਾ ਲੱਗ ਜਾਂਦਾ ਹੈ ਫਿਰ ਨਿਜ ਘਰ ਆਪਣੇ ਅੰਦਰ ਹੀ ਬੈਠਿਆਂ ਨੂੰ ਉਹਨੂੰ ਨਾਮ ਮਿਲ ਜਾ, ਪੀ ਰਿਹਾ ਉਹ ਨਾਮ। ਕਤ ਜਾਈਐ ਰੇ ਘਰ ਲਾਗੋ ਰੰਗ। ਜਨ ਕੋ ਪ੍ਰੀਤ ਲੱਗੀ ਗੁਰ ਸੇਤੀ, ਜਿਉ ਚੁਕਵੀ ਦੇਖ ਸੁਰੀਜੈ। ਫਿਰ ਉਸ ਮਨੁੱਖ ਨੂੰ ਇਸ ਤਰ੍ਹਾਂ ਪਿਆਰ ਲੱਗ ਜਾਂਦਾ ਹੈ ਪਰਮਾਤਮਾ ਨਾਲ, ਜਿਵੇਂ ਚਕਵੀ ਸਾਰੀ ਰਾਤ ਸੂਰਜ ਨੂੰ ਦੇਖਦੀ ਰਹਿੰਦੀ ਹੈ, ਕਦੋਂ ਨਿਕਲੇ, ਕਦੋਂ ਨਿਕਲੇ, ਕਦੋਂ ਨਿਕਲੇ। ਤੇ ਜੇ ਨਿਕਲ ਜਾਂਦਾ ਬਸ ਉਧਰ ਹੀ ਰਹਿੰਦੀ ਹੈ। ਇਸ ਤਰ੍ਹਾਂ ਉਹ ਸੰਸਾਰ ਵਿੱਚ ਰਹਿੰਦਾ ਹੋਇਆ, ਮਾਇਆ ਵਿੱਚ ਰਹਿੰਦਾ ਹੋਇਆ, ਇੱਕ ਪਰਮਾਤਮਾ ਵੱਲ ਹੀ ਧਿਆਨ ਰਹਿੰਦਾ ਉਹਦਾ। ਚਕਵੀ ਦੇ ਸੂਰਜ ਵਾਂਗੂ ਇਸ ਤਰ੍ਹਾਂ ਰਹਿੰਦਾ ਹੈ। ਨਿਰਖਤ ਨਿਰਖਤ ਰੈਣ ਸਭ ਨਿਰਖੀ, ਮੁਖ ਕਾਢੇ ਅੰਮ੍ਰਿਤ ਪੀਜੈ। ਉਹ ਸਾਰੀ ਰਾਤ ਚਕਵੀ ਉਸ ਸੂਰਜ ਦੀ ਇੰਤਜ਼ਾਰ ਕਰੀ ਜਾਂਦੀ ਹੈ। ਕਹਿੰਦੇ ਜਦੋਂ ਮਿਲਦਾ ਹੈ, ਮੁਖ ਦਿਖਾਉਂਦਾ ਹੈ, ਬਸ ਸਮਝੋ ਉਹਨੂੰ ਅੰਮ੍ਰਿਤ ਮਿਲ ਗਿਆ। ਇਸ ਤਰ੍ਹਾਂ ਉਹ ਪਰਮਾਤਮਾ ਦਾ ਨਾਮ, ਭਗਤੀ, ਸਤਸੰਗਤ, ਸੇਵਾ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਗੁਰ ਸੇਵਾ, ਗੁਰ ਸੰਗਤ, ਇਹ ਯਾਦ ਰੱਖਣਾ।
ਸਾਕਤ ਸੁਆਨ ਕਹੀਐ ਬਹੁ ਲੋਭੀ, ਬਹੁ ਦੁਰਮਤ ਮੈਲ ਭਰੀਜੈ। ਭਾਈ, ਜੇ ਨਾਮ ਨਹੀਂ ਹੈ ਤੇ ਉਹ ਇਸ ਤਰ੍ਹਾਂ ਹੈ ਮਨੁੱਖ ਜਿਵੇਂ ਸੁਆਨ ਕੁੱਤੇ ਨੂੰ ਕਹਿੰਦੇ ਨੇ। ਸਾਕਤ ਰੱਬ ਨਾਲੋਂ ਟੁੱਟਿਆ ਹੋਇਆ ਮਨੁੱਖ ਨੂੰ ਸਾਕਤ ਕਹਿੰਦੇ ਨੇ, ਵਿਦਵਾਨ ਇਹ ਅਰਥ ਕਰਦੇ ਨੇ। ਸਾਕ ਅਤ, ਜਿਹਦਾ ਬਹੁਤਾ ਸਾਕਾਂ ਨਾਲ ਅੱਗੇ ਤੋਂ ਅੱਗੇ ਸਾਕ ਬਣਦਾ ਜਾ ਰਿਹਾ। ਸਾਕਤ ਸਾਕ ਅਤ, ਸੰਗ ਅਤ, ਸੰਗਤ। ਕਹਿੰਦੇ ਉਹ ਮਨੁੱਖ ਸਾਕਤ ਸੁਆਨ ਕਹੀਐ ਬਹੁ ਲੋਭੀ, ਉਹ ਤਾਂ ਸਾਕਤ ਵਾਂਗੂ ਹੈ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਇੱਕ ਪਰਮਾਤਮਾ ਦੀ ਭਗਤੀ ਜਿਸ ਦੇ ਮਨ ਵਿੱਚ ਨਹੀਂ ਹੈ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ, ਨਾਨਕ ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਕਹਿੰਦੇ ਜਿਸ ਤਰ੍ਹਾਂ ਕੁੱਤੇ ਦਾ ਤਨ ਹੈ, ਜਿਸ ਤਰ੍ਹਾਂ ਸੂਰ ਦਾ ਤਨ ਹੈ, ਇਉਂ ਤਨ ਨੂੰ ਸਮਝੋ। ਸਾਡੀ ਇਹ ਹਾਲਤ ਹੈ, ਸਮਝੋ। ਸਾਡੇ ਕੋਲ ਕਿਹੜਾ ਭਗਤੀ ਹੈ? ਏਕ ਭਗਤ ਭਗਵਾਨ, ਗੱਲਾਂ ਕਰ ਰਹੇ ਹਾਂ ਅਸੀਂ, ਇਹ ਭਗਤੀ ਥੋੜਾ ਨਾ, ਭਗਤੀ ਤਾਂ ਹੋਰ ਹੈ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਉਹ ਸੁਆਨ ਦੀ ਤਰ੍ਹਾਂ ਹੈ, ਕੁੱਤੇ ਦੇ ਨਿਆਈ ਹੈ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਸਤਿਗੁਰੂ ਜੀ ਤਾਂ ਆਪ ਕਹਿ ਰਹੇ ਨੇ, ਜਿਵੇਂ ਕੁੱਤਾ ਜੂਠੀਆਂ ਚੀਜ਼ਾਂ ਵਿੱਚ ਮੂੰਹ ਪਾ ਰਿਹਾ, ਤੂੰ ਵੀ ਇਸੇ ਤਰ੍ਹਾਂ ਦਾ ਹੈ। ਜੇ ਨਾਮ ਤੋਂ ਬਿਨਾ ਪਹਿਰਿਆ ਖਾ ਰਿਹਾ ਜੋ ਵੀ, ਨਾਮ ਬਿਨਾ ਜੋ ਪਹਿਰੈ ਖਾਏ। ਸਾਧ ਸੰਗਤ ਜੀ, ਬਲਕਿ ਕੁੱਤੇ ਨੂੰ ਚੰਗਾ ਵੀ ਕਿਹਾ ਗੁਰੂ ਤੇਗ ਬਹਾਦਰ ਮਹਾਰਾਜ ਨੇ, ਸੁਆਮੀ ਕੋ ਗ੍ਰਹਿ ਜੋ ਸਦਾ, ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਵਿਧਾਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਸੋ ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਦਾ ਹੈ ਭਗਤੀ ਤੋਂ ਬਿਨਾ ਭਾਈ ਬਹੁਤ ਦੁਰਮਤ ਮੈਲ ਭਰੀਜੈ। ਅੰਦਰ ਹੰਕਾਰ ਦੀ, ਹਉਮੈ ਦੀ, ਮਾਇਆ ਦੀ ਮੈਲ ਸਾਡੇ ਅੰਦਰ ਭਰੀ ਜਾਂਦੀ ਹੈ। ਆਪਨ ਸੁਆਏ ਕਰਹਿ ਬਹੁ ਬਾਤਾਂ, ਤਿਨ ਕਾ ਵਿਸਾਹੋ ਕਿਆ ਕੀਜੈ। ਐਸੇ ਮਨੁੱਖ ਆਪਣੇ ਸਵਾਰਥ ਲਈ ਬੜੀ ਬਾਤਾਂ ਕਰਦੇ ਨੇ, ਚਾਹੇ ਉਹ ਧਾਰਮ ਦੀ ਵੀ ਕਰਦੇ ਹੋਣ। ਕਹਿੰਦੇ ਬੜਾ ਕੁਝ ਕਰਦੇ ਨੇ, ਆਪਣੇ ਸਵਾਰਥ, ਆਪਣੀ ਗੱਲ ਹੋਵੇਗੀ। ਕਹਿੰਦੇ ਪਰ ਉਹਨਾਂ ਦਾ ਕਦੇ ਵਿਸਾਹ ਨਾ ਕਰਨਾ ਭਾਈ, ਤਿਨ ਕਾ ਵਿਸਾਹੋ ਕਿਆ ਕੀਜੈ, ਉਹਨਾਂ ਦਾ ਨਾ ਕਦੇ ਇਤਬਾਰ ਕਰਨਾ। ਸਾਧੂ ਸਾਧ ਸਰਨ ਮਿਲ ਸੰਗਤ, ਜਿਤ ਹਰ ਰਸ ਕਾਢ ਘੜੀਜੈ। ਭਾਈ ਸਾਧ ਲੋਕ ਨੇ ਜਿਹੜੇ ਸਧੇ ਹੋਏ, ਜਿਨ੍ਹਾਂ ਦਾ ਮਨ ਸਧ ਗਿਆ, ਇੰਦਰੇ ਸਧ ਗਏ ਨੇ, ਉਹਨਾਂ ਦੀ ਸੰਗਤ ਵਿੱਚ ਮਿਲ, ਉਹਨਾਂ ਦੀ ਸਰਨ ਵਿੱਚ ਰਹਿ। ਭਣਵੰਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ। ਕਹਿੰਦੇ ਜਿਨ੍ਹਾਂ ਦੇ ਨਾਲ ਮਿਲ ਕੇ ਜਿਤ ਹਰ ਰਸ ਕਾਢ ਘੜੀਜੈ, ਫਿਰ ਤੇਰੇ ਅੰਦਰੋਂ ਹੀ ਨਾਮ ਰਸ ਤੈਨੂੰ ਮਿਲੇਗਾ ਉਹਨਾਂ ਦੀ ਸੰਗਤ ਦੇ ਵਿੱਚ। ਪਾਤਸ਼ਾਹ ਕਹਿੰਦੇ ਨੇ ਇਹ ਸੰਗਤ ਕੋ ਗੁਣ ਬਹੁਤ ਭਾਈ। ਸਤਿਗੁਰੂ ਜੀ ਨੇ ਜ਼ਿਆਦਾਤਰ ਸਤ ਸੰਗਤ ਵਿੱਚ ਰਹਿਣ ਦਾ ਇਸੇ ਕਰਕੇ ਸਾਨੂੰ ਇਹ ਰੋਜ਼ਾਨਾ ਉਪਦੇਸ਼ ਕਰਦੇ ਨੇ। ਪਰ ਉਪਕਾਰ ਬੋਲੇ ਬਹੁ ਗੁਣੀਆਂ ਮੁਖ ਸੰਤ ਭਗਤ ਹਰ ਦੀਜੈ। ਕਹਿੰਦੇ ਉਹ ਦੂਜਿਆਂ ਦੇ ਭਲੇ ਲਈ ਸਾਰਾ ਬੋਲਦੇ ਨੇ। ਪਰ ਉਪਕਾਰ ਬੋਲੇ ਬਹੁ ਗੁਣੀਆਂ, ਬੜੇ ਗੁਣ ਨੇ ਉਹਨਾਂ ਵਿੱਚ, ਸਾਧੂਆਂ ਵਿੱਚ, ਗੁਰਮੁਖਾਂ ਵਿੱਚ, ਸੰਤਾਂ ਵਿੱਚ। ਕਹਿੰਦੇ ਉਹਨਾਂ ਵਿੱਚ ਬਹੁਤ ਗੁਣ ਹੁੰਦੇ ਨੇ, ਉਹ ਪਰਉਪਕਾਰ ਲਈ ਬੋਲਦੇ ਨੇ, ਆਪ ਜਪਦੇ ਨੇ, ਦੂਜਿਆਂ ਨੂੰ ਜਪਣ ਲਈ ਪ੍ਰੇਰਨਾ ਕਰਦੇ ਨੇ। ਇਹ ਪਰਉਪਕਾਰ ਹੈ ਸਭ ਤੋਂ ਵੱਡਾ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ। ਹੋਰ ਇਸ ਤੋਂ ਵੱਡਾ ਪਰਉਪਕਾਰ ਨਹੀਂ ਗੁਰਬਾਣੀ ਨੇ ਕਿਹਾ ਕੋਈ ਵੀ। ਪਰਮਾਤਮਾ ਨੂੰ ਜਿਹੜਾ ਸਿਮਰਦਾ ਉਸ ਤੋਂ ਵੱਡਾ ਕੋਈ ਪਰਉਪਕਾਰੀ ਨਹੀਂ, ਚਾਹੇ ਸਾਰੀ ਉਮਰ ਸਾਧ ਸੰਗਤ ਜੀ ਸਭ ਕੁਝ ਦੇ ਦੇ। ਨਾਮ ਐਡੀ ਵੱਡਾ ਦਾਨ ਹੈ। ਇਹ ਦਾਨ ਨਾ ਰਲੈ ਰਲਾਇਆ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਇਹ ਦਾਨ ਸਭ ਨੂੰ ਹੋ ਸਕਦਾ ਹੈ, ਧਨ ਦਾ ਦਾਨ ਸਭ ਨੂੰ ਨਹੀਂ ਕਰ ਸਕਦਾ, ਕਿੱਡਾ ਹੀ ਅਮੀਰ ਹੋਵੇ ਮਨੁੱਖ ਨਹੀਂ ਕਰ ਸਕਦਾ ਕਿਸੇ ਵੀ ਚੀਜ਼ ਦਾ। ਹੋਰ ਐਡਾ ਵੱਡਾ ਦਾਨ ਕਿਹਾ ਗਿਆ ਬਾਣੀ ਦੇ ਵਿੱਚ, ਇਹ ਸਭ ਤੋਂ ਵੱਡਾ ਦਾਨ ਹੈ। ਪਰਉਪਕਾਰ, ਕਹਿੰਦੇ ਉਹ ਪਰਉਪਕਾਰ ਕਰਦੇ ਨੇ ਬਹੁਤ, ਕਹਿੰਦੇ ਬਹੁਤ ਗੁਣ ਬੋਲਦੇ ਨੇ ਭਾਈ, ਇਸ ਕਰਕੇ ਬੋਲਦੇ ਨੇ ਕਿ ਉਹਨਾਂ ਨੂੰ ਵੀ ਭਗਤੀ ਮਿਲ ਜਾਏ। ਮੁਖ ਸੰਤ ਭਗਤ ਹਰ ਦੀਜੈ। ਕਹਿੰਦੇ ਇਹ ਭਗਤੀ ਸਭ ਨੂੰ ਮਿਲੇ ਜੋ ਮੈਨੂੰ ਮਿਲਿਆ। ਕਬੀਰ ਆਪ ਕਹਿੰਦੇ ਨੇ ਜਦੋਂ ਮੈਨੂੰ ਮਿਲੀ ਚੀਜ਼, ਕਹਿੰਦੇ ਮੇਰੇ ਗੁਰੂ ਨੇ ਮੈਨੂੰ ਕਿਹਾ ਭਾਈ ਇਹਨੂੰ ਸਾਂਭ ਕੇ ਰੱਖੀਂ। ਜਿਵੇਂ ਸਾਡਾ ਬਜ਼ੁਰਗ ਕਹਿ ਦੇ ਭਾਈ ਇਹ ਸੋਨਾ ਚਾਂਦੀ ਹੈ ਤੇਰੇ ਕੋਲ, ਇਹਨੂੰ ਸਾਂਭ ਕੇ ਰੱਖੀਂ। ਕਹਿੰਦੇ ਮੇਰੇ ਗੁਰੂ ਨੇ ਵੀ ਮੈਨੂੰ ਕਿਹਾ ਸਾਂਭ ਕੇ ਰੱਖੀਂ। ਕਬੀਰ ਸਾਹਿਬ ਦੇ ਬਚਨ ਨੇ ਬਾਣੀ ਦੇ ਵਿੱਚ, ਕਹਿੰਦੇ ਗੁਰ ਦੀਨੀ ਵਸਤ ਕਬੀਰ ਕੋ ਲੇਵੋ ਵਸਤ ਸੰਭਾਰ, ਕਬੀਰ ਦੀ ਸੰਸਾਰ ਕੋ। ਕਹਿੰਦੇ ਮੈਂ ਵੀ ਕੀ ਕੀਤਾ, ਮੈਂ ਕਿਹਾ ਇੰਨੀ ਵਧੀਆ ਵਸਤੂ ਮਿਲੀ ਮੈਂ ਵੀ ਵੰਡ ਦੇਵਾਂ। ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਕਹਿੰਦੇ ਮੈਂ ਸੰਸਾਰ ਨੂੰ ਦਿੱਤੀ ਪਰ ਲਿੱਤੀ ਕਿਸੇ ਨਹੀਂ ਹੈ, ਵਿਰਲੇ ਨੇ ਲਈ, ਲੈਂਦੇ ਨਹੀਂ ਕੋਈ ਵੀ। ਸੋ ਕਹਿੰਦੇ ਉਹ ਦਿੰਦੇ ਨੇ। ਤੂੰ ਅਗੰਮ ਦਿਆਲ ਦਇਆ ਪਤ ਦਾਤਾ, ਸਭ ਦਇਆ ਧਾਰ ਰੱਖ ਲੀਜੈ। ਅਖੀਰਲੇ ਬੰਦ ਵਿੱਚ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਮਹਾਰਾਜ ਸਾਡੇ ਤੇ ਕਿਰਪਾ ਕਰ ਰਹੇ ਨੇ। ਕਹਿੰਦੇ ਹੇ ਮੇਰੇ ਮਾਲਕ, ਤੂੰ ਅਗੰਮ, ਤੇਰੇ ਤੱਕ ਪਹੁੰਚ ਨਹੀਂ ਕਿਸੇ ਦੀ, ਦਿਆਲ ਤੂੰ ਦਇਆ ਦਾ ਘਰ ਹੈ, ਦਇਆ ਪਤ ਦਾਤਾ, ਫਿਰ ਤੂੰ ਆਪਣੇ ਆਪ ਵਿੱਚ ਆਪ ਦਇਆ ਕਰਨ ਵਾਲਾ, ਕਿਸੇ ਤੋਂ ਲੈ ਕੇ ਨਹੀਂ ਕਰਦਾ ਤੂੰ ਦਾਨ। ਆਪਾਂ ਸਾਨੂੰ ਰੱਬ ਨੇ ਚਾਰ ਟਕੇ ਦਿੱਤੇ ਤਾਂ ਦਾਨ ਕਰ ਸਕਦੇ ਹਾਂ, ਰੱਬ ਨੇ ਗਿਆਨ ਦਿੱਤਾ ਤਾਂ ਵੰਡ ਰਹੇ ਹਾਂ ਇਹਨੂੰ, ਨਾਮ ਦਿੱਤਾ ਤਾਂ। ਕਹਿੰਦੇ ਨਹੀਂ, ਤੂੰ ਨਿਜ ਪਤ ਦਾਤਾ ਹੈ। ਹਮ ਭਿਖਤ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਇੱਥੇ ਦਇਆ ਪਤ ਦਾਤਾ, ਤੂੰ ਆਪ ਦਇਆ ਦਾ ਘਰ ਹੈ ਤੇ ਸਾਰਿਆਂ ਤੇ ਕਿਰਪਾ ਕਰ। ਸਾਡੇ ਤੇ ਕਰਦੇ ਨੇ ਕਦੇ? ਜਿਵੇਂ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਸਾਰੇ ਤੇ। ਗੁਰੂ ਰਾਮਦਾਸ ਜੀ ਦਾ ਬਚਨ ਹੈ, ਉਹ ਗੁਰੂ ਅਮਰਦਾਸ ਜੀ ਦਾ ਬਚਨ ਹੈ, ਇਹ ਗੁਰੂ ਰਾਮਦਾਸ ਜੀ ਦਾ ਹੈ। ਕਹਿੰਦੇ ਭਾਈ ਸਾਰਿਆਂ ਤੇ ਕਿਰਪਾ ਕਰ, ਸਾਰੇ ਤੇਰੇ ਹੀ ਨੇ, ਸਾਰਿਆਂ ਤੇ ਕਿਰਪਾ ਕਰ, ਵਿਕਾਰਾਂ ਤੋਂ ਬੰਧਨਾਂ ਤੋਂ ਬਚਾ ਲੈ। ਕਹਿੰਦੇ ਸਰਬ ਜੀ ਜਗ ਜੀਵਨ ਏਕੋ, ਨਾਨਕ ਪ੍ਰਤਪਾਲ ਕਰੀਜੈ। ਸਾਰੇ ਜੀ ਨੇ ਤੇਰੇ ਹੀ ਨੇ, ਤੂੰ ਇੱਕੋ ਹੀ ਜਗ ਜੀਵਨ ਦਾਤਾ ਹੈ, ਸਾਰੇ ਜੱਗ ਨੂੰ ਜੀਵਨ ਦੇਣ ਵਾਲਾ, ਸਾਨੂੰ ਧਨ ਦੇਣ ਵਾਲਾ ਵੀ ਉਹੀ ਹੈ, ਰੋਜੀ ਦੇਣ ਵਾਲਾ ਵੀ ਉਹੀ ਹੈ, ਸਵਾਸ ਦੇਣ ਵਾਲਾ ਵੀ ਉਹੀ ਹੈ, ਸਾਰਾ ਕੁਝ ਦੇਣ ਵਾਲਾ ਉਹ ਹੈ, ਉਹਨੂੰ ਕਹਿੰਦੇ ਨੇ ਜਗ ਜੀਵਨ। ਸਾਰੇ ਜੀ ਤੇਰੇ ਨੇ, ਤੂੰ ਸਾਰੇ ਜੀਆਂ ਦਾ ਦਾਤਾ ਇੱਕੋ ਹੀ ਹੈ, ਕਿਰਪਾ ਕਰ, ਸਾਰਿਆਂ ਦੀ ਪਾਲਣਾ ਕਰ। ਦੇਖੋ ਸਾਡਾ ਗੁਰੂ ਕੈਸਾ ਹੈ, ਸਾਰਿਆਂ ਦੇ ਭਲੇ ਦੀ ਗੱਲ ਕਰਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ ਗੁਰੂ ਸਾਹਿਬ। ਸਾਰਿਆਂ ਤੇ ਕਹਿੰਦੇ ਕਿਰਪਾ ਕਰ। ਸੋ ਸਤਿਗੁਰੂ ਜੀ ਰਹਿਮਤ ਕਰਨ, ਸਾਡੇ ਤੇ ਬਖਸ਼ਿਸ਼ ਬਣੇ, ਅਸੀਂ ਵੀ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਹਮੇਸ਼ਾ ਹੀ ਉਹਦੇ ਨਾਮ ਵਿੱਚ, ਉਹਦੇ ਚਰਨਾਂ ਵਿੱਚ ਸਾਡਾ ਧਿਆਨ ਜੁੜਿਆ ਰਹੇ। ਜਿੰਨੇ ਸਵਾਸ ਜੀਵਨ ਦੇ ਹੋਰ ਬਾਕੀ ਨੇ, ਸਾਰੇ ਵਿੱਚ ਪਰਮਾਤਮਾ ਦੇ ਨਾਮ ਨਾਲ ਅਸੀਂ ਜੁੜੇ ਰਹੀਏ। ਐਸੀ ਕਿਰਪਾ ਗੁਰੂ ਤੇ ਗੁਰੂ ਕੀ ਸੰਗਤ ਕਰਨ ਸਾਡੇ ਤੇ। ਇੰਨੀ ਕੁ ਸੇਵਾ ਕਰਦੇ ਆ, ਹੋਈ ਭੁੱਲਾਂ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।